ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਲੋਹਾਖੇੜਾ, ਇਹ ਪਿੰਡ ਸੰਗਰੂਰ ਜ਼ਿਲ੍ਹੇ ਦਾ, ਨੇੜੇ ਧਨੌਲਾ ਮੰਡੀ ਦੇ ਰਹਿ ਜਾਂਦਾ ਹੈ। ਬਾਈ ਪ੍ਰਦੀਪ ਦੇ ਕੋਲੋਂ ਇਹ ਵੀਡੀਓ ਬਣਾ ਰਹੇ ਆ ਤੇ ਸਮਰਾ ਡੇਅਰੀ ਫਾਰਮ ਆ ਦੋਸਤੋ ਜਿੱਥੇ ਵੀਡੀਓ ਬਣ ਰਹੀ ਹੈ। ਹਮੇਸ਼ਾ ਦੀ ਤਰ੍ਹਾਂ ਇੱਥੇ ਬਹੁਤ ਸਾਰੇ ਨਗ ਵਿਕਰੀ ਵਾਲੇ ਹੁੰਦੇ ਆ। ਅੱਜ ਫੇਰ ਗਾਵਾਂ ਬਹੁਤ ਸਾਰੀਆਂ ਬਾਈ ਕੋਲ ਇਕੱਠੀਆਂ ਕੀਤੀਆਂ ਹੋਈਆਂ, ਜਿਹੜੀਆਂ ਤੁਸੀਂ ਸਕਰੀਨ ਉੱਤੇ ਦੇਖ ਰਹੇ ਹੋ, ਸਾਰੇ ਪਸ਼ੂ ਫੋਰ ਸੇਲ ਆ, ਵਿਕਰੀ ਵਾਸਤੇ ਹੈ। ਲੰਬੀ ਵੀਡੀਓ ਨਾ ਬਣੇ ਤਾਂ ਕੁਛ ਨਗ ਤੋਰ ਕੇ ਦਿਖਾ ਦੂੰਗਾ, ਬਾਕੀ ਹਰੇਕ ਤਰ੍ਹਾਂ ਦਾ ਭਾਅ ਇੱਥੋਂ ਤੁਹਾਨੂੰ ਮਿਲ ਜਾਣਾ। ਆਓ ਜਾਣਕਾਰੀ ਲਈਏ, ਪਸ਼ੂ ਜਿਹੜਾ ਖਰੀਦਣਾ ਉਹਦੀ ਤਸੱਲੀ ਤੁਸੀਂ ਕਰੋਗੇ, ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਪ੍ਰਦੀਪ ਭਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਪ੍ਰਦੀਪ, ਕਿੰਨੀਆਂ ਗਾਵਾਂ ਹੋਣਗੀਆਂ?
ਪੱਚੀ ਵੈੜਾਂ ਨੇ ਬਾਈ ਐਚਐਫ ਆਪਣੇ ਕੋਲੇ।
ਹੂੰ
ਇਹਨਾਂ ਦੇ ਵਿੱਚ ਅੱਠ ਵੈੜਾਂ ਆਪਣੇ ਕੋਲੇ ਤਾਜ਼ੀਆਂ ਪ੍ਰੋਪਰ ਜਿਹੜੀਆਂ ਦੋ ਦੋ ਦਿਨ ਦੀਆਂ ਸੂਈਆਂ ਹੋਈਆਂ ਮੌਕੇ ਤੇ ਬਿਲਕੁਲ ਤਿਆਰ, ਕਿਉਂਕਿ ਆਪਾਂ ਉਦੋਂ ਜਿਹੜੀ ਵੀਡੀਓ ਬਣਾਈ ਸੀ ਬਾਈ ਉਹ ਇਕੱਠੀਆਂ ਸੇਲ ਹੋ ਗਈਆਂ ਸੀ, ਛੇ ਦੀਆਂ ਛੇ ਦੀ ਵੀਡੀਓ ਪਾਈ ਸੀ ਆਪਾਂ।
ਹੂੰ ਠੀਕ ਹੈ।
ਤੇ ਉਦੋਂ ਬਾਅਦ ਆਪਾਂ ਸੱਤ ਅੱਠ ਹਜ਼ਾਰ ਨੰਬਰ ਹੋਰ, ਕਿਉਂਕਿ ਐਤਕੀ ਹਫਤੇ 'ਚ ਆਪਣੀ ਦੂਜੀ ਵੀਡੀਓ ਹੋ ਗਈ ਇਹ।
ਅੱਛਾ, ਐਤਕੀ ਭਾਅ ਕਿੱਦਾਂ ਦੇ ਰਹਿਣਗੇ?
ਰੇਟ ਬਾਈ ਆਪਣੇ ਕੋਲੇ ਪਹਿਲਾਂ ਕਿਤੋਂ ਵੀ ਵੀਰ ਕੋਈ ਤਸੱਲੀ ਕਰਕੇ ਆ ਜਾਏ ਵੀ ਜਮਾ ਵਾਜਬ ਰੇਟ, ਉਹ ਵੀ ਜਿਵੇਂ ਆਪਾਂ ਆਪਾਂ ਕਹਿੰਦੇ ਵੀ ਜਾਇਜ਼ ਮਾਰਜਨ ਤੇ।
ਠੀਕ ਹੈ।
ਵੀ ਆਪਣੇ ਕੋਲੇ ਜਿਹੜਾ ਰੇਟ ਅੱਜ ਇੱਕ ਕਰਾਸ ਗਾਂ ਗਈ ਪਚੱਤਰ ਹਜ਼ਾਰ ਤੋਂ ਸਟਾਰਟ ਹੋ ਕੇ ਪਚਾਸੀ, ਨੱਬੇ, ਪਚਾਨਵੇਂ ਲੱਖ। ਕਹਿਣਾ ਮਤਲਬ ਵੀ ਇੱਕ ਜੇ ਕਈ ਵਾਰ ਕਿਸੇ ਨੇ ਚਾਰ ਤੋਂ ਪੰਜ ਵਹਿੜਾਂ ਇਕੱਠੀਆਂ ਲੈਣੀਆਂ ਨੇ ਤਾਂ ਇੱਕ ਲੱਖ ਪੰਜ ਤੋਂ ਦਸ ਹਜ਼ਾਰ ਦਾ ਰੇਟ ਵੀ ਬਣਾ ਕੇ ਦੇ ਦਾਂਗੇ ਜਿਹੜੀਆਂ ਖੜੀਆਂ ਨੇ।
ਠੀਕ ਹੈ।
ਬਾਕੀ ਜਿੱਦਾਂ ਦੀ ਵਹਿੜ ਕੋਈ ਕੱਲੀ ਦੇ ਹੱਥ ਰੱਖੂ, ਆਪਾਂ ਉਹਦੇ ਵੀ ਦੱਸੇ ਸਵਾ ਲੱਖ ਦਾ ਰੇਟ ਵੀ ਹੈਗਾ ਬਾਈ, ਇੱਕ ਦਸ ਦਾ ਵੀ ਹੈਗਾ, ਪੰਜ ਦਾ ਵੀ ਹੈਗਾ।
ਠੀਕ ਹੈ। ਪ੍ਰਦੀਪ, ਗਾਵਾਂ ਫੇਰ ਦਿਖਾਵਾਂਗੇ, ਮੈਨੂੰ ਐਂ ਦੱਸੀ ਵੀ ਬੋਤੀ ਜਿਹੜੀ ਬੋਤਾ ਕਿ ਬੋਤੀ ਇਹ ਇਹ ਸ਼ੌਂਕੀਆ ਲਿਆਂਦੀ ਜਾਂ?
ਬੋਤੀ ਹੈ, ਬੱਚਾ ਹੀ ਆ ਬਾਈ ਇਹ, ਸੌਂ ਕੇ ਲਿਆਂਦਾ ਬਾਈ।
ਠੀਕ ਹੈ। ਸੋ ਦੋਸਤੋ, ਬਾਈ ਨੇ ਸ਼ੌਂਕੀਆ ਆਪਦੇ ਫਾਰਮ ਵਾਸਤੇ ਇਸ ਜਾਨਵਰ ਨੂੰ ਲਿਆਂਦਾ। ਪੰਜਾਬ ਚੋਂ ਅਲੋਪ ਆ, ਰਾਜਸਥਾਨ ਚ ਆਮ ਮਿਲਦੇ ਆ। ਪਹਿਲੇ ਨੰਬਰ ਤੇ ਵੈੜ ਆ ਜਿਹੜੀ ਬਾਈ।
ਤੋਰ ਪਤਾ ਪਹਿਲਾ ਸੂਆ ਵੱਛੀ ਆ ਬਾਈ, ਮੇਲ ਨੂੰ ਜਨਮ ਦਿੱਤਾ ਤੇ ਵੀਹ ਕਿਲੋ ਜਿਹੜੀ ਵੌਲੀ ਅੱਜ ਦੂਜੇ ਡੰਗ ਇਹ ਰੈਡੀ ਕਰੀ ਫਿਰਦੀ ਆ, ਤੇ ਤੀਹ ਕਿਲੋ ਦੁੱਧ ਇਹਨੇ ਕਰਮ ਵਾਲੀ ਨੂੰ ਦੇਣਾ, ਪੱਚੀ ਛੱਬੀ ਵਾਲੇ ਦਾ ਕੋਈ ਰੌਲਾ ਹੀ ਨਹੀਂ
ਹੂੰ ਠੀਕ ਹੈ। ਅੱਛਾ, ਕੀ ਕੀਮਤ ਰਹੂਗੀ ਇਹਦੀ ਪਤਾ?
ਬਾਈ। ਜਿਵੇਂ ਇਹ ਕੱਲੀ ਵੱਛੀ ਕਿਸੇ ਵੀਰ ਨੇ ਪਰਚੇਜ ਕਰਨੀ ਹੈ ਤਾਂ ਇੱਕ ਲੱਖ ਤੇ ਪੰਦਰਾਂ ਹਜ਼ਾਰ ਦੀ ਦੇ ਦਾਂਗੇ।
ਹੂੰ
ਜੇ ਚਾਰ ਤੋਂ ਪੰਜ ਵਹਿੜਾਂ ਕੋਈ ਇਕੱਠੀਆਂ ਇਹ ਇਹਦੇ ਢਾਂਚੇ ਦੀਆਂ ਵੱਛੀਆਂ ਆਪਾਂ ਇਕੱਠੀਆਂ ਕਰ ਦਾਂਗੇ ਇੱਕ ਲੱਖ ਦਸ ਹਜ਼ਾਰ ਦੇ ਰੇਟ 'ਚ।
ਠੀਕ ਹੈ, ਫਿਰ ਇੱਕ ਦਸ ਦੇ ਹਿਸਾਬ ਤੇ ਦੇ ਦੇ।
ਹਾਂ ਵੀ ਕਹਿਣ ਦਾ ਮਤਲਬ ਬਾਈ ਜਿੱਦਾਂ ਦਾ ਵੀਰ ਆਊਗਾ ਖਾਲੀ ਨਹੀਂ ਮੁੜੂਗਾ, ਵੀ ਇਹ ਨਹੀਂ ਹੈਗਾ ਵੀ ਆਪਾਂ ਰੇਟ ਜ਼ਿਆਦਾ ਓਵਰ ਮੰਗੀ ਜਾਈਏ, ਉਹਦਾ ਕੋਈ ਫਾਇਦਾ ਨਹੀਂ।
ਠੀਕ ਹੈ।
ਜਿੱਦਾਂ ਦੀ ਉਹਨੇ ਵੱਛੀ ਆ ਬਹੁਤ ਜ਼ਿਆਦਾ ਵਧੀਆ ਵੱਛੀ ਆ ਬਾਈ।
ਹੂੰ ਦੋਸਤੋ, ਫਿਕਸ ਹਵਾਨਾ ਹੈ, ਹੱਥੀਂ ਚਵਾਈ ਵਾਲਾ ਥਣ ਹੈ, ਭਲੂਣ ਥੋੜੀ ਥੋੜੀ ਤੁਹਾਨੂੰ ਅੱਗੇ ਧੁੰਨੀ ਤੇ ਦਿਸਦੀ ਹੋਣੀ।
ਫਸਟ ਟਾਈਮ ਰਹਿਣਾ ਬਾਈ, ਫਿਰ ਭਲਾ ਤਾਂ ਪਾਉਣੀ ਹੀ ਪਾਉਣੀ ਨੇ।
ਹੂੰ ਬਿਲਕੁਲ। ਸੋ ਬਹੁਤ ਸੋਹਣੇ ਹਵਾਨੇ ਵਾਲੀ ਹੈ। ਦੋ ਨੰਬਰ ਤੇ ਬਾਈ।
ਇਹ ਵੀ ਬੈਡ ਬਾਈ ਸੂਈ ਹੋਈ ਆ ਤਾਜੀ, ਇਹਦੇ ਮਗਰ ਪਾਈਪਰ ਦੀ ਵੱਛੀ ਆ, ਤੇ ਅੱਗੇ ਜਿੱਦਾਂ ਇਹ ਬੈੜ ਆ ਇਹਦੇ ਮਗਰ ਮੇਲ ਆ ਬਾਈ, ਤੇ ਅੱਗੇ ਇਹ ਵੱਛੀ ਆ ਗਈ, ਪਹਿਲਾ ਸੂਆ ਮਗਰ ਮੇਲ ਆ, ਦੁੱਧ ਤੀਹ ਤੋਂ ਪਲੱਸ ਵਾਲੀ ਆ।
ਹੂੰ ਠੀਕ ਹੈ। ਹੂੰ ਹੂੰ ਠੀਕ ਹੈ।
ਤੋਰ ਬਾਈ।
ਇਹ ਕੀ ਭਾਅ ਦੀ ਰਹੂਗੀ ਬਾਈ?
ਕੱਲੀ ਵੱਛੀ ਬਾਈ ਲੈਣੀ ਹੈ ਕਿਸੇ ਨੇ ਸਵਾ ਲੱਖ ਦੀ, ਜਿਵੇਂ ਇੱਕ ਨੰਬਰ ਵੱਛੀ, ਦੋ ਨੰਬਰ ਵੱਛੀ, ਤਿੰਨ ਨੰਬਰ ਤੇ ਚਾਰ ਨੰਬਰ, ਪੰਜ ਨੰਬਰ, ਛੇ ਤੇ ਸੱਤ ਨੰਬਰ।
ਹੂੰ ਹੂੰ
ਜੇ ਸੱਤੇ ਗਾਵਾਂ ਦੇ ਵਿੱਚੋਂ ਕਿਸੇ ਨੇ ਇਕੱਠੀਆਂ ਚਾਰ ਜਾਂ ਪੰਜ ਪਰਚੇਜ ਕਰਨੀਆਂ, ਇਕੱਠੀਆਂ ਪਰਚੇਜ ਕਰਨੀਆਂ ਨੇ ਤਾਂ ਮੰਨੇ ਸੱਤੇ ਗਾਵਾਂ ਇੱਕ ਲੱਖ ਪੰਦਰਾਂ ਹਜ਼ਾਰ ਦਾ ਪੁੱਠਾ ਦੇ ਦਾਂਗੇ ਬਾਈ।
ਹੂੰ ਠੀਕ ਹੈ। ਸੋ ਦੋਸਤੋ ਢਾਂਚਾ ਦੇਖਿਓ ਵੈੜ ਦਾ, ਬੁੱਢੀ ਨਹੀਂ ਹੋਣ ਵਾਲੀ, ਹਵਾਨਾ ਵੀ ਫਿਕਸ ਹੈ, ਚੰਗਾ ਹਵਾਨਾ ਅਗਾੜੀ ਵੱਲੋਂ, ਪਿਛਾਂਹ ਨੂੰ ਵੀ ਹਵਾਨਾ ਚੰਗਾ ਦਿਖਾਉਂਦੀ ਹੈ। ਬਾਕੀ ਬਣਤਰ ਇਹਦੀ ਤੁਸੀਂ ਦੇਖ ਲਓ।
ਜਿੰਨੀ ਵੀ ਬਾਈ ਜਦੋਂ ਮਿਲਕਿੰਗ ਤੇ ਆ ਗਈ ਬਾਹਰਲੀਆਂ ਗਾਵਾਂ ਵਾਲਾ ਹਵਾਨਾ ਬਣਾਉਣਾ। ਬਾਕੀ ਬਾਈ ਆਪਾਂ ਦੱਸਤਾ, ਜੇ ਇਕੱਠੀਆਂ ਗਾਵਾਂ ਇਹ ਆਪਣੀ ਲਾਈਨ ਦੇ ਵਿੱਚ ਸਾਰੀਆਂ ਸੂਈਆਂ ਵੱਛੀਆਂ ਨੇ, ਦੋ ਤਿੰਨ ਚਾਰ ਪੰਜ ਛੇ ਸੱਤ, ਸੱਤੇ ਵੱਛੀਆਂ ਜੇ ਕੋਈ ਇਕੱਠੀਆਂ ਕਿਸੇ ਨੇ ਪਰਚੇਜ ਕਰਨੀਆਂ ਤਾਂ ਇੱਕ ਲੱਖ ਤੇ ਪੰਦਰਾਂ ਹਜ਼ਾਰ ਦਾ ਪੁੱਠਾ ਦੇ ਦਾਂਗੇ।
ਸਹੀ ਹੈ, ਠੀਕ ਹੈ, ਠੀਕ ਹੈ, ਹੂੰ
ਜੇ ਵਿੱਚੋਂ ਚਾਰ ਅਲੱਗ ਕੱਢਣੀਆਂ ਨੇ ਤਾਂ ਵੀਹ ਦਾ ਭਾਅ ਦੇ ਦਾਂਗੇ।
ਹੂੰ ਠੀਕ ਹੈ,
ਕਈ ਵਾਰ ਕਿਸੇ ਨੇ ਚਾਰ ਜਾਂ ਪੰਜ ਚਾਰ ਕੱਢਣੀਆਂ, ਜੇ ਦੋ ਕੱਢਣੀਆਂ ਨੇ ਤਾਂ ਉਦਾਂ ਦਾ ਮੰਨ ਕੇ ਜਿਵੇਂ ਦੋ ਇੱਕ ਨੰਬਰ ਤੇ ਦੋ ਨੰਬਰ ਵੱਛੀ ਆ, ਇਹ ਆਪਾਂ ਮੰਨ ਕੇ ਚੱਲੋ ਦੋ ਲੱਖ ਤੇ ਵੀਹ ਹਜ਼ਾਰ ਦਾ ਜੋਟਾ ਦੇ ਦਾਂਗੇ।
ਹੂੰ
ਕਹਿਣ ਦਾ ਮਤਲਬ ਜਮਾ ਜਾਇਜ਼ ਭਾਅ ਹੋਣਗੇ।
ਠੀਕ ਹੈ। ਅਗਲੀ ਗਾਂ ਦੀ ਵੀ ਡਿਟੇਲ ਦੱਸੋ।
ਇਹ ਵੱਛੀ ਨੇ ਬਾਈ ਬੱਤੀ ਕਿਲੋ ਦੁੱਧ ਦਿੱਤਾ ਹੋਇਆ, ਕੱਲ ਸੂਈ ਆ, ਖਾਲੀ ਹੁੰਦੀ ਮੰਨ ਕੇ ਵੀਹ ਤੋਂ ਪੱਚੀ ਕਿਲੋ ਦੇ ਵਿੱਚ ਬੋਲੀ ਰੈਡੀ ਆ, ਕੱਲੇ ਸਵਾ ਦੇ ਦਾਂਗੇ ਬਾਈ।
ਹੂੰ ਕੱਲੀ ਦਾ ਰੇਟ ਕੀ ਰਹਿਣਾ? ਠੀਕ ਹੈ। ਤਿੰਨ ਇਧਰ ਸੈਕਿੰਡ ਲਾਸਟ ਹੈ ਇਹ।
ਇਹ ਵੈੜ ਆ ਬਾਈ ਜਿਹੜੀ, ਇਹਦੇ ਥੱਲੇ ਵੀਹ ਕਿਲੋ ਬੌਲੀ, ਅੱਜ ਤੀਜਾ ਡਾਂਗਾ ਸੂਈ ਨੂੰ।
ਹੂੰ
ਜਿਵੇਂ ਹੁਣ ਇਕੱਠੀਆਂ ਆਪਾਂ ਕਹਿਦਾ ਜੇ ਇਕੱਠੀਆਂ ਗਾਵਾਂ ਜਾਂਦੀਆਂ ਨੇ ਤਾਂ ਆਪਾਂ ਇੱਕ ਪੰਦਰਾਂ ਦਾ ਪੁੱਠਾ ਇੱਥੇ ਤੱਕ ਦੇ ਦਿਆਂਗੇ ਬਾਈ।
ਠੀਕ ਹੈ, ਠੀਕ ਹੈ,
ਕਈ ਵਾਰ ਕਿਸੇ ਨੇ ਚਾਰ ਖਰੀਦਣੀਆਂ, ਚਾਰ ਵੀ ਦੇ ਦਾਂਗੇ, ਜੇ ਦੋ ਦਾ ਰੇਟ ਅਲੱਗ ਹੋਊਗਾ।
ਹੂੰ ਠੀਕ ਹੈ। ਇਹਦੀ ਕੀ ਡਿਟੇਲ ਹੈ?
ਇਹਦੇ ਮਗਰ ਵੱਛੀ ਨੂੰ ਜਨਮ ਦਿੱਤਾ, ਪਹਿਲਾ ਸੂਆ ਬਾਈ, ਤੇ ਇਹਦੀ ਵੀ ਮਿਲਕਿੰਗ ਕੀਤੀ ਹੋਈ ਆ, ਵੱਛੀ ਨੂੰ ਬਹੁਤ ਟੌਪ ਦੀ ਨੂੰ ਜਨਮ ਦਿੱਤਾ।
ਹੂੰ ਠੀਕ ਹੈ,
ਬੱਚੇ ਮੰਨ ਕੇ ਇਹਨੇ ਮਗਰ ਤਿੰਨ ਵੈੜਾਂ ਮਗਰ ਵੱਛੀਆਂ ਨੇ ਬਾਈ। ਪਹਿਲਾ ਸੂਆ ਆਪ ਡੈਨਮਾਰਕ ਦੇ ਸੀਮਨ ਦੀ ਆ ਇਹ।
ਠੀਕ ਹੈ। ਇਧਰੋਂ ਬਈ ਜਿਹੜੀਆਂ
ਅੱਗੇ ਬਾਈ ਇਹ ਵੱਛੀ ਆ ਗਈ, ਇਹਨੇ ਤੀਹ ਕਿਲੋ ਦੁੱਧ ਦਿੱਤਾ ਹੋਇਆ, ਦੂਜਾ ਸੂਆ, ਅੱਜ ਦਸ ਦਿਨਾਂ ਦੀ ਕੱਚੀ ਆ।
ਹੂੰ
ਬਹੁਤ ਵਧੀਆ ਰੇਟ ਬਾਈ, ਜਿੱਦਾਂ ਇਹ ਕੱਲੀ ਆ, ਕੱਲੀ ਦੇ ਦਾਂਗੇ ਬਾਈ ਇੱਕ ਲੱਖ ਤੇ ਵੀਹ ਹਜ਼ਾਰ ਰੁਪਏ ਦੀ।
ਰੇਟ ਠੀਕ ਹੈ। ਇਹਦੇ ਨਾਲ ਇੱਕ ਵੈੜ ਖੜੀ ਹੈ।
ਰੇਟ ਬਾਈ ਜਿਵੇਂ ਇੱਕ ਇਹ ਵੱਛੀ ਆ, ਇੱਕ ਅੰਦਰ ਖੜੀ ਆ, ਅੰਦਰ ਖੁੱਲ ਕੇ ਬਾਗੀ।
ਹੂੰ
ਇਹ ਵੱਛੀ ਆਪਾਂ ਦੋ ਲੱਖ ਦੇ ਵਿੱਚ ਦੋ ਸੌ ਕਿਲੋਮੀਟਰ ਤੱਕ ਪਹੁੰਚ ਕਰਦੇ, ਅੰਦਰ ਖੜੀ ਆ, ਉਹਨੂੰ ਕੱਢ ਕੇ ਲਿਆ।
ਇਹ ਪਹਿਲਾਂ ਪਹਿਲਾ ਸੂਆ ਸੂਆ।
ਦੋ ਦੰਦ ਬਾਈ,
ਠੀਕ ਹੈ। ਇਹਦੇ ਇੱਕ ਐਕਸਟਰਾ ਸ਼ਾਕ ਹੈ।
ਉਹ ਬਾਈ ਉਹਦੀ ਗਾਰੰਟੀ ਆ ਵੀਰੇ, ਕੁਝ ਵੀ ਨਹੀਂ ਆਂਦਾ ਉਹ ਚੋਂ, ਫਾਰਮ ਚੋਂ ਲਿਆ ਹਲ ਤਾਂ ਗੋਹਾ ਵੀ ਨਹੀਂ ਲੱਥਿਆ ਪੂਰਾ।
ਠੀਕ ਹੈ। ਸੋ ਦੋਸਤੋ ਕਬੈਣੀ ਵਾਲੇ ਪਾਸੇ ਇੱਕ ਛੋਟਾ ਥਣ ਵੱਖਰਾ ਹੈ, ਪਰ ਉਹ ਬਾਈ ਕਹਿੰਦਾ ਵੀ ਗਾਰੰਟੀ ਹੈ ਕਿਉਂਕਿ ਪਾਸ ਕੀਤੇ ਹੁੰਦੇ ਪਸ਼ੂ, ਚੱਲਦਾ ਨਹੀਂ, ਪਰ ਫਿਰ ਵੀ ਤੁਸੀਂ ਧਿਆਨ 'ਚ ਰੱਖ ਲਿਓ। ਹਵਾਨਾ ਚੰਗਾ ਹੈ, ਹਜੇ ਪਹਿਲਾ ਸੂਆ ਸੂਣਾ ਹੈ, ਹਾਈਟ ਜਿਹੜੀ ਉਹ ਦਰਮਿਆਨੀ ਹੈ, ਲੰਬਾਈ ਸੋਹਣੀ ਹੈ, ਬਾਕੀ ਹਵਾਨਾ ਫਿਕਸ ਹੈ। ਇੱਕ ਇਹਦੇ ਨਾਲ ਵੈੜ ਹੋਰ ਆਊਗੀ ਦੋ ਸੌ।
ਇਹ ਦੋ ਲੱਖ ਦੇ ਵਿੱਚ ਬਾਈ ਪਹੁੰਚ ਕਰ ਦਿਆਂਗੇ।
ਠੀਕ ਹੈ, ਦੋ ਲੱਖ ਦੇ ਵਿੱਚ ਦੋਨੇ ਵੈੜਾਂ ਤੁਹਾਡੇ ਘਰ ਪਹੁੰਚ ਜਾਣਗੀਆਂ ਜੇ ਕੋਈ ਵੀਰ ਇਕੱਠੀਆਂ ਮੰਗਾਉਂਦਾ ਤਾਂ। ਪਹੁੰਚ ਦਾ ਮਤਲਬ ਇਹ ਆ ਵੀ ਪਸ਼ੂ ਪਹੁੰਚ ਜਾਣਗੇ, ਪਰ ਉਹ ਤੋਂ ਪਹਿਲਾਂ ਇੱਥੇ ਆ ਕੇ ਪਾਸ ਕਰਨੇ ਉਹ ਤੁਹਾਡਾ ਕੰਮ ਹੈ।
ਤਸੱਲੀ ਬਾਈ ਆਪਣੇ ਗੇਟ ਦੇ ਅੰਦਰ ਕਰੋ, ਦੇਖਾ ਬਾਹਰੋਂ ਆਉਂਦੀਆਂ ਨੇ, ਹਾਂ ਵੀ ਚਲੋ ਆਪਣੇ ਵੱਲੋਂ ਕੋਈ ਮਾੜੀ ਨਹੀਂ ਦਿੰਦਾ, ਕੋਈ ਵੀ ਕੁਝ ਨਹੀਂ ਕਰਦਾ, ਇਹ ਸਾਹ ਵਾਲੀਆਂ ਚੀਜ਼ਾਂ ਨੇ।
ਸਹੀ ਹੈ। ਹੂੰ ਹੂੰ
ਉਹ ਆਪਾਂ ਬਾਅਦ ਚ ਦਿਖਾ ਦਿੰਦੇ ਆ ਬਾਈ ਲਾਸਟ ਤੇ ਉਹ ਬੈੱਡ ਦੇ ਨਾਲ ਵਾਲੀ।
ਠੀਕ ਹੈ, ਠੀਕ ਹੈ। ਇਹਦੀ ਡਿਟੇਲ ਦੱਸਣੀ।
ਇਹਨੇ ਬਾਈ ਤੀਹ ਕਿਲੋ ਦੁੱਧ ਦਿੱਤਾ ਹੋਇਆ, ਛੇ ਦੰਦ ਆ, ਨਸਲ ਬਰੀਡ ਬਹੁਤ ਜ਼ਿਆਦੇ ਆ। ਕੱਲੀ ਕਿਸੇ ਨੇ ਪਰਚੇਜ ਕਰਨੀ ਤੇ ਇੱਕ ਲੱਖ ਪੰਦਰਾਂ ਹਜ਼ਾਰ ਦੀ ਕਰਦੇ ਜੇ ਬਾਈ ਕੋਈ ਆ ਵੀ ਗਿਆ ਦੂਰੋਂ ਜੋਟਾ ਵਿੱਚ ਲੈਣ ਆ ਗਿਆ, ਆਪਾਂ ਪਹਿਲਾਂ ਦੱਸ ਕੇ ਹਟੇ ਆ ਵੀ ਜਮਾ ਜਿਹੜੇ ਜਮੇ ਜਾਇਜ਼ ਮਾਰਜਨ, ਜਿੱਦਾਂ ਅੱਜ ਕੱਲ ਮਾਰਕੀਟ ਦਾ ਹਰ ਵੀਰ ਨੂੰ ਪਤਾ ਹੈਗਾ, ਵੀਡੀਓ ਵੇਖਦੇ ਨੇ, ਰੇਟ ਆਪਾਂ ਨੂੰ ਪਤਾ ਵੀ ਬਹੁਤ ਨੇ ਗਾਵਾਂ ਦੇ ਐਤਕੀ, ਪਰ ਆਪਾਂ ਪਹਿਲਾਂ ਗੱਲ ਉਦੋਂ ਵੀ ਵੀਡੀਓ 'ਚ ਕੀਤੀ ਵੀ ਆਪਾਂ ਜਮੇ ਜਾਇਜ਼ ਮਾਰਜਨ ਤੇ ਜਾਨਵਰ ਸੇਲ ਕਰਨੇ ਨੇ।
ਠੀਕ ਹੈ। ਹੂੰ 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 ਠੀਕ ਹੈ। ਆ ਪ੍ਰਦੀਪ ਇਹਦੀ ਕੀ ਡਿਟੇਲ ਹੈ ਬਈ?
ਦੂਜਾ ਸੂਆ ਬਾਈ, ਛੇ ਦੰਦ ਆ, ਪੈਂਤੀ ਕਿਲੋ ਦੁੱਧ ਦਿੱਤਾ ਹੈ ਵੱਛੀ ਦਾ।
ਹੂੰ ਹੂੰ ਠੀਕ ਹੈ।
ਹਜੇ ਟਾਈਮ ਕਿੰਨਾ ਲੈ ਜੂਗੀ?
ਪੰਦਰਾਂ ਦਿਨ ਪਿਆ ਬਾਈ ਇਹਦੇ।
ਠੀਕ ਹੈ। ਇਹਦੀ ਕੀਮਤ ਕੀ ਰਹੇ?
ਇਹ ਕੱਲੀ ਵੱਛੀ ਦੇ ਦਾਂਗੇ ਇੱਕ ਪੈਂਤੀ ਦੀ ਬਾਈ।
ਠੀਕ ਹੈ।
ਜੋਟੇ ਦੇ ਵਿੱਚ ਜਿਵੇਂ ਇਹਦੇ ਨਾਲ ਇੱਕ ਵਹਿੜ ਖੜੀ ਆ, ਤਾਂ ਇਹ ਆਪਾਂ ਜੋਟਾ ਦੇ ਦਾਂਗੇ ਮੰਨ ਕੇ ਵੀ ਆਏ ਪੁੱਤ ਢਾਈ ਲੱਖ ਰੁਪਏ ਦਾ ਜੀ।
ਹੂੰ, ਠੀਕ ਹੈ।
ਇਹਦੇ ਨਾਲ ਵਾਲੀ ਆਪਾਂ ਤੋੜ ਦਿੰਨੇ ਆ।
ਹਾਂ, ਉਹ ਵੀ ਤੋਰ ਦੇ ਬਿਲਕੁਲ। ਦੱਸੋ ਜਿਹੜੀ ਦੂਜੀ ਵੈੜ ਹੈ ਨਾ, ਉਹ ਇਹ ਫਿਰਦੀ ਹੈ, ਪਹਿਲਾਂ ਇਹ ਦੇਖ ਲਓ ਤੁਸੀਂ ਇੱਕ ਵਾਰ।
ਇਹ ਵੀ ਦੋਂਦੀ ਆ ਬਾਈ।
ਠੀਕ ਹੈ। ਇਹ ਤਾਂ
ਇਹ ਮੰਨੇ ਦੋ ਲੱਖ ਦੇ ਵਿੱਚ ਬਾਈ ਪਹੁੰਚ ਕਰ ਦਿਆਂਗੇ ਆਪਾਂ।
ਠੀਕ ਹੈ, ਚੰਗੀ ਤਿਆਰ ਹੋਈ ਵੀ ਵੈੜ ਹੈ, ਧਲਿਆਰਾ ਲਵਾਈ ਫਿਰਦੀ ਹੈ ਕਿਉਂਕਿ ਅੰਦਰੋਂ ਬਾਹਰ ਆਉਣਾ ਨਹੀਂ ਚਾਹੁੰਦੀ ਸੀ। ਮੈਂ ਥੋੜਾ ਇਹਦੇ ਮਗਰ ਜਾ ਕੇ ਤੁਹਾਨੂੰ ਦਿਖਾਉਣਾ, ਉਹਨੇ ਪ੍ਰਦੀਪ ਭਾਈ ਦੂਜੀ ਵੈੜ ਖੋਲੂਗਾ। ਫਿਕਸ ਜਿਹਾ ਹਵਾਨਾ ਚੰਗਾ ਤਿਆਰ ਹੈ, ਇਹ ਦੂਜੀ ਨਾਲੋਂ ਹਾਈਟ ਇਹਦੀ ਜ਼ਿਆਦਾ ਹੈ, ਸੋ ਸੋਹਣੇ ਢਾਂਚੇ ਦੀ ਹੈ। ਇਹ ਦੋ ਦੋ ਵੈੜਾਂ ਜਿਹੜੀਆਂ ਪਹਿਲਾਂ ਤੁਹਾਨੂੰ ਬਾਈ ਨੇ ਦੱਸਿਆ ਵੀ ਦੋ ਲੱਖ ਚ ਪਹੁੰਚ ਕਰ ਦਿਆਂਗੇ।
ਇਹ ਬਾਈ ਇਹ ਜੋਟਾ ਬਣ ਕੇ ਜੀ ਜੋਟਾ ਪਰਚੇਜ ਕਰਦਾ ਕੋਈ ਵੀਰ ਤਾਂ ਢਾਈ ਲੱਖ ਰੁਪਏ ਦੀ ਆਪਾਂ ਜੋੜੀ ਦੇ ਦਿਆਂਗੇ।
ਠੀਕ ਹੈ। ਸੋ ਇਹ ਵੀ ਗਾਂ ਦੇਖਿਓ ਦੋਸਤੋ, ਦੁੱਧ ਵਾਲੀ ਗਾਂ, ਚੰਗਾ ਥਣ ਹੈ, ਫਿਕਸ ਜਿਹਾ ਹਵਾਨਾ ਹੈ, ਉੱਤੋਂ ਸਟਰਕਚਰ ਵੀ ਚੰਗਾ ਸੋਹਣਾ ਦਿਸਦਾ।
ਬਹੁਤ ਸੋਹਣੇ ਬੱਚੇ ਨੇ ਬਾਈ, ਨਾਰਮਲ ਦੁੱਧ ਮੰਨ ਕੇ ਲੈ ਲੈ ਵੀਰ ਤੀਹ ਤੀਹ ਕਿਲੋ, ਆਪਾਂ ਜ਼ਿਆਦਾ ਨਹੀਂ ਕਹਿੰਦੇ ਵੀ ਉਹੀ ਆਪਾਂ ਕਹਿ ਦਈਏ ਵੀ ਚਾਲੀ ਦੇਣ ਪੰਜਾਹ ਦੇਣ, ਪਰ ਜਿਵੇਂ ਪਹਿਲਾਂ ਵੱਛੀ ਦੇ ਨਾਲ ਉਹਨੇ ਪੈਂਤੀ ਕਿਲੋ ਦੁੱਧ ਦਿੱਤਾ ਹੋਇਆਗਾ।
ਹੂੰ, ਸਟਰਕਚਰ ਦੇਖੋ ਕਰਮ ਵਾਲੀ ਦਾ, ਹਵਾਨਾ ਕੱਟ ਵਾਲਾ, ਨਫਾ ਦੇਊਗੀ, ਇਹ ਜੋੜਾ ਹੀ ਨਫਾ ਦੇ ਸਕਦਾ।
ਜੇ ਕੋਈ ਵੇਚਣ ਵਾਲਾ ਵੀ ਲੈ ਗਿਆ ਬਾਈ ਅੱਗੇ ਜਾ ਕੇ ਵੀ ਕਮਾਈ ਦੇਣ ਵਾਲੇ ਜਾਨਵਰ ਨੇ। ਢਾਈ ਲੱਖ ਰੁਪਏ ਦੇ ਵਿੱਚ ਤਾਂ ਇੱਕ ਪੱਚੀ ਦੀ ਭਾਅ ਬਣਿਆ।
ਹੂੰ
ਅੱਗੇ ਬਾਈ ਇਹ ਕਰਾਸ ਆ ਗਈ, ਜਿੱਦਾਂ ਵੀਰ ਕਈ ਵਾਰ ਇੱਥੋਂ ਮੁੜ ਕੇ ਜਾਂਦੇ ਨੇ ਫਾਰਮ ਤੋਂ ਵੀ ਠੰਡੀ ਸੀਲ ਮੱਝਾਂ ਵਰਗੀ ਗਾਂ ਲੈਣੀ ਆ।
ਹੂੰ ਹੂੰ
ਇਹਦਾ ਚੌਵੀ ਕਿਲੋ ਦੁੱਧ ਦਿੱਤਾ ਹੋਇਆ ਬਾਈ, ਦੂਜਾ ਸੂਆਗਾ, ਕ੍ਰਾਸ ਆ ਗਈ। ਰੇਟ ਇਹਦਾ ਰਹਿਣਾ ਪਚੱਤਰ ਹਜ਼ਾਰ ਰੁਪਏ ਬਾਈ।
ਸੋ ਸੋ ਪਝੱਤਰ ਹਜ਼ਾਰ ਚ ਕ੍ਰਾਸ ਬਰੀਡ ਗਾਂ, ਕ੍ਰਾਸ ਹੈ ਤਾਂ ਥਣ ਹੱਥੀਂ ਚੁਆਈ ਵਾਲਾ ਰਹਿਣਾ।
ਵੀ ਜਿੱਦਾਂ ਬਾਈ ਵੀਰ ਕਹਿੰਦੇ ਨੇ ਆਪਾਂ ਮੱਝ ਮੱਝ ਵਰਗੀ ਗਾਂ ਲੈਣੀ ਆ, ਬਹੁਤ ਠੰਡੀ ਸਾਊ ਬਾਈ, ਰੱਸੀ ਪਾਉਣ ਦੀ ਵੀ ਜ਼ਰੂਰਤ ਨਹੀਂ।
ਹੂੰ, ਠੀਕ ਹੈ। ਸੋ ਦੇਖੋ ਵੈੜ, ਇਹ ਤੋਂ ਅੱਗੇ ਕੁਛ ਹੋਰ ਗਾਵਾਂ ਖੜੀਆਂ ਦੱਸੋ, ਤੁਹਾਨੂੰ ਦਿਖਾ ਦਿੰਨੇ ਇੱਕ ਵਾਰ ਇਸੇ ਤਰ੍ਹਾਂ ਹੀ। ਕਿੰਨਵਾਂ ਸੂਆ?
ਜਿਹੜੀ ਇਹ ਵਾਲੀ ਵਹਿੜ ਆ ਬਾਈ, ਇਹਨੇ ਬੱਤੀ ਕਿਲੋ ਦੁੱਧ ਦਿੱਤਾ ਹੋਇਆ ਵਹਿੜ ਨੇ।
ਹੂੰ
ਤੇ ਜਿੱਦਾਂ ਆਪਾਂ ਪਹਿਲਾਂ ਗੱਲ ਕਰੀ ਸੀ, ਜਿਵੇਂ ਕੋਈ ਇਕੱਠੀਆਂ ਚਾਰ ਪੰਜ ਵਹਿੜਾਂ ਲੈ ਜਾਂਦਾ ਵੀਰ, ਤਾਂ ਇਹ ਵਹਿੜ ਆਪਾਂ ਇੱਕ ਲੱਖ ਪੰਜ ਹਜ਼ਾਰ ਦੇ ਭਾਅ ਚ ਦੇ ਦਾਂਗੇ, ਕੱਲੀ ਦੇਵਾਂਗੇ ਸਵਾ ਦੀ।
ਹੂੰ ਠੀਕ ਹੈ। ਪਰਲੇ ਪਾਸੇ ਜਿਹੜੀਆਂ ਦੋ ਖੜੀਆਂ ਪ੍ਰਦੀਪ, ਇਹਨਾਂ ਦੇ ਨਾਲ।
ਇਹ ਵਹਿੜ ਦੇ ਬਾਈ ਜੀ ਦੋ ਤਰੀਕ ਨੂੰ ਦਿਨ ਪੂਰੇ ਆ।
ਹੂੰ,
ਇਹ ਵਹਿੜ ਇੱਕ ਦਸ ਦੀ ਦੇ ਦਾਂਗੇ, ਫਾਰਮ ਚ ਹੋਈਏ, ਧੱਕਾ ਬਹੁਤ ਕਰਦੇ ਥੋੜਾ ਖੁੱਲੀ ਕਰਕੇ।
ਠੀਕ ਹੈ। ਇਹ ਤੋਂ ਇਲਾਵਾ ਪ੍ਰਦੀਪ ਇਧਰ ਟਰਾਲੀ ਨਾਲ ਦੋ ਵੈੜਾਂ ਖੜੀਆਂ।
ਇਹ ਪਹਿਲਾਂ ਨਾ ਬੱਚੀਆਂ ਨੇ ਬਾਈ।
ਹੂੰ
ਰੇਟ ਆਪਾਂ ਪਹਿਲਾਂ ਦੱਸ ਹੀ ਚੁੱਕੇ ਆ ਸਾਰੀਆਂ ਦੇ ਵੀ ਜਿੱਦਾਂ ਦਾ ਕੋਈ ਵੀਰ ਇੱਥੇ ਆਊਗਾ ਤੇ ਉਦਾਂ ਦੀ ਰੇਟ ਹੋ ਜਾਣੇ ਆ।
ਹੂੰ ਠੀਕ ਹੈ।
ਬਹੁਤ ਸੋਹਣੇ ਜਾਨਵਰ ਨੇ ਬਾਈ ਅੱਜ ਇਕੱਠੇ ਹੋਏ ਹੋਏ।
ਅੱਗੇ ਪ੍ਰਮਾਤਮਾ ਨੇ ਸੁੱਖ ਰੱਖੀ, ਇਦਾਂ ਹੀ ਵਧੀ ਜਾਣੇ ਆ ਚਲੋ।
ਠੀਕ ਹੈ। ਅੱਛਾ, ਇਹ ਦੱਸਦੀ ਵੀ ਜਿਹੜਾ ਵੀਰ ਆਉਂਦਾ, ਜੇ ਉਹਨੂੰ ਇਹ ਆਪਾਂ ਉਹਦਾ ਮਾਨ ਤਾਨ ਕਰਾਂਗੇ, ਮਤਲਬ ਹਨਾ, ਜੇ ਕੋਈ ਆਉਂਦਾ ਤਾਂ।
ਬਿਲਕੁਲ ਬਾਈ, ਬਿਲਕੁਲ, ਆਉਂਦੇ ਹੀ ਨੇ ਇੱਥੇ ਬਾਈ। ਜਦੋਂ ਆਉਂਦੇ ਨੇ ਸਾਰੇ ਵੀਰ ਆ ਕੇ ਅਗਲਾ ਦੇਖਦਾ ਵੀ ਆ, ਕਿਉਂਕਿ ਆਪਣੇ ਕੋਈ ਆਪਾਂ ਇਕੱਲੇ ਤਾਂ ਵੀਡੀਓ ਨਹੀਂ ਪਾਉਂਦੇ ਜਾਨਵਰਾਂ ਦੀ।
ਸਹੀ ਹੈ।
ਪਰ ਰੇਟ ਆਪਣੇ ਜਮਾਂ ਵਾਜਬੀ ਨੇ ਜਿੰਨੇ ਵੀ ਅੱਜ ਜਾਨਵਰ ਖੜੇ ਨੇ। ਇਹ ਨਹੀਂ ਹੈਗਾ ਹੁਣ ਆਪਾਂ ਵੀ ਵੀਡੀਓ 'ਚ ਉਹਦਾ ਵੱਛੀ ਦਾ ਢਾਈ ਕਹਤਾ, ਕੋਲੇ ਆਏ ਤੋਂ ਕਹਿ ਦਾਂਗੇ ਬਾਈ ਇਹ ਤਾਂ ਤਿੰਨ ਦੀਆਂ ਦੇਣੀਆਂ, ਉਹ ਕੰਮ ਆਪਣੇ ਕੋਲੇ ਹੋਊ ਨਹੀਂ। ਜਿੰਨੇ ਜਾਨਵਰ ਆ ਅਵੇਲੇਬਲ ਜਾਨਵਰ ਨੇ ਜਿਹੜੇ ਮੌਕੇ ਤੇ ਖੜੇ ਆ।
ਠੀਕ ਹੈ, ਓਕੇ। ਸੋ ਦੋਸਤੋ, ਇਹ ਬਹੁਤ ਸੋਹਣੀਆਂ ਵਹਿੜਾਂ ਅੱਜ ਸੀਗੀਆਂ ਤੇ ਤੁਹਾਨੂੰ ਨਗ ਕਾਫੀ ਦਿਖਾਤੇ ਆ। ਹੁਣ ਤੁਹਾਡਾ ਕੰਮ ਆ ਵੀ ਤੁਸੀਂ ਆ ਕੇ ਦੇਖੋ, ਜਿਹੜਾ ਨਗ ਤੁਹਾਨੂੰ ਜੱਚਦਾ ਹੈ ਉਹਦੀ ਤਸੱਲੀ ਕਰ ਲਿਓ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।